ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਫੱਤੂਵਾਲਾ ਵਿਖੇ ਏਅਰਫੋਰਸ ਦੀ 116 ਕਨਾਲ ਤੋਂ ਜ਼ਿਆਦਾ ਜਗ੍ਹਾ ਸੀ, ਜਿੱਥੇ ਰਸੂਖਦਾਰ ਲੋਕਾਂ ਨੇ ਕਬਜ਼ਾ ਕਰ ਲਿਆ ਸੀ। ਹੁਕਮ ਹੋਏ ਸਨ ਕਿ ਜ਼ਿਲ੍ਹਾ ਪ੍ਰਸ਼ਾਸਨ ਉਹ ਜਗ੍ਹਾ ਖਾਲੀ ਕਰਵਾਵੇ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਰਿਹਾ, ਜਿਸ ਤੋਂ ਬਾਅਦ ਪਟੀਸ਼ਨ ਕਰਤਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦਾ ਤੇ ਹਾਈ ਕੋਰਟ ਨੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ, ਯਾਨੀ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ rajesh dhiman ਨੂੰ ਕਿਹਾ ਕਿ 6 ਹਫ਼ਤੇ ਦੇ ਵਿੱਚ ਵਿੱਚ ਐਕਸ਼ਨ ਲਿਆ ਜਾਵੇ, ਨਹੀਂ ਤਾਂ ਅਗਲੀ ਪੇਸ਼ੀ ਤੇ ਉਹਨਾਂ ਨੂੰ ਤਲਬ ਕੀਤਾ ਜਾ ਸਕਦਾ। ਤੇ ਜਿਸ ਕਰਕੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੂੰ ਭਾਜੜਾਂ ਪੈ ਚੁੱਕੀਆਂ ਨੇ, ਉਸ ਜ਼ਿਲ੍ਹਾ ਪ੍ਰਸ਼ਾਸਨ ਨੂੰ ਭਾਜੜਾਂ ਪਈਆਂ ਨੇ ਜਿਹੜਾ ਹੁਣ ਤੱਕ ਜਾਣ ਬੁੱਝ ਕੇ ਅੱਖਾਂ ਮੀਚ ਕੇ ਸੁੱਤਾ ਪਿਆ ਸੀ। ਪੂਰਾ ਮਸਲਾ ਕੀ ਅਸਲ ਦੇ ਵਿੱਚ? ਆਜ਼ਾਦੀ ਤੋਂ ਪਹਿਲਾਂ ਬਣੇ ਜਹਾਜ਼ ਗਰਾਊਂਡ ਏਅਰਫੀਲਡ ਦੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਪਿਛਲੇ 2.5 ਸਾਲ ਤੋਂ ਡਿਪਟੀ ਕਮਿਸ਼ਨਰ ਦਫ਼ਤਰ 'ਚ ਲੰਬਿਤ ਪਈ ਇਨਕੁਆਇਰੀ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸਖਤ ਹੋ ਗਈ ਆ। ਫਿਰੋਜ਼ਪੁਰ ਛਾਉਣੀ ਦੇ ਨਾਲ ਲੱਗਦੇ ਪਿੰਡ ਫੱਤੂਵਾਲਾ ਦੀ 116 ਕਨਾਲ ਤੋਂ ਜ਼ਿਆਦਾ, ਜਿਹੜੀ ਕਰੀਬ 118 ਕਨਾਲ ਜਗ੍ਹਾ ਦੱਸੀ ਜਾ ਰਹੀ ਹੈ, 118 ਕਨਾਲ 16 ਮਰਲੇ ਜਹਾਜ਼ ਗਰਾਊਂਡ ਵਾਲੀ ਜਗ੍ਹਾ ਤੇ ਨਜਾਇਜ਼ ਕਬਜ਼ੇ ਕਰਾਉਣ ਵਾਲੇ ਮਾਮਲੇ 'ਚ ਇਨਕੁਆਇਰੀ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹੁਣ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਆਦੇਸ਼ ਜਾਰੀ ਕੀਤੇ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਇਸ ਬਾਬਤ ਦਾਇਰ ਪਟੀਸ਼ਨ ਤੇ ਇਕਹਿਰੇ ਬੈਂਚ ਨੇ ਆਧਾਰਿਤ ਜਸਟਿਸ ਹਰਕੇਸ਼ ਮਨੂਜਾ ਸਾਹਿਬ ਦੀ ਕੋਰਟ ਨੇ ਹੁਕਮ ਜਾਰੀ ਕੀਤਾ ਕਿ 2.5 ਸਾਲ ਤੋਂ ਲੰਬਿਤ ਪਈ ਇਸ ਮਾਮਲੇ ਦੀ ਇਨਕੁਆਇਰੀ ਦਫ਼ਤਰ ਡਿਪਟੀ ਕਮਿਸ਼ਨਰ ਫਿਰੋਜ਼ਪੁਰ 6 ਹਫ਼ਤਿਆਂ 'ਚ ਕਰੇ। ਜੇਕਰ ਡਿਪਟੀ ਕਮਿਸ਼ਨਰ ਦਫ਼ਤਰ 6 ਹਫ਼ਤਿਆਂ ਵਿੱਚ ਇਨਕੁਆਇਰੀ ਮੁਕੰਮਲ ਨਹੀਂ ਕਰਦਾ, ਤਾਂ ਫਿਰ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਪਟੀਸ਼ਨਕਰਤਾ ਵੱਲੋਂ ਦਾਇਰ ਮੁੜ ਸੁਣਵਾਈ ਦਰਖਾਸਤ ਤੇ ਹਾਈ ਕੋਰਟ 'ਚ ਪੇਸ਼ ਹੋ ਕੇ ਜਵਾਬ ਦੇਣੀ ਪਏਗੀ। ਜਿਹੜੀ ਸਾਹਮਣੇ ਆਈ ਹੈ ਮਸਲਾ ਕਿ ਫਿਰੋਜ਼ਪੁਰ ਦੇ ਵਾਸੀ ਨਿਸ਼ਾਨ ਸਿੰਘ ਪੁੱਤਰ ਦਲੀਪ ਸਿੰਘ ਵੱਲੋਂ ਯੂਨੀਅਨ ਆਫ ਇੰਡੀਆ, ਪੰਜਾਬ ਸਰਕਾਰ, ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਐਸਐਸਪੀ ਫਿਰੋਜ਼ਪੁਰ ਅਤੇ ਐਸਡੀਐਮ ਫਿਰੋਜ਼ਪੁਰ ਨੂੰ ਉੱਤਰਵਾਦੀ ਧਿਰ ਬਣਾਉਂਦੇ ਹੋਏ ਹਾਈ ਕੋਰਟ 'ਚ ਇੱਕ ਪਟੀਸ਼ਨ ਵਕੀਲ ਪਿਊਸ਼ ਗਗਨੇਜਾ ਤੇ ਕੁਲਜੀਤ ਸਿੰਘ ਰਾਹੀਂ ਦਾਇਰ ਕੀਤੀ ਸੀ, ਜਿਸ 'ਚ 16 ਅਪ੍ਰੈਲ 2021 ਨੂੰ ਇੱਕ ਪੱਤਰ ਦਾ ਹਵਾਲਾ ਵੀ ਦਿੱਤਾ ਗਿਆ ਸੀ। ਇਹ ਦਫ਼ਤਰ ਕਮਾਂਡੈਂਟ ਏਅਰਫੋਰਸ ਸਟੇਸ਼ਨ ਹਲਵਾਰਾ, ਜ਼ਿਲ੍ਹਾ ਲੁਧਿਆਣਾ ਤੇ station head quarter army Bajaria admit commandant Ferozepur cantt ਵੱਲੋਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਲਿਖਿਆ ਗਿਆ ਸੀ ਕਿ ਜਿਸ ਵਿੱਚ ਏਅਰਫੋਰਸ ਦੇ ਅਧਿਕਾਰੀਆਂ ਨੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਦੱਸਿਆ ਸੀ ਕਿ ਪਿੰਡ ਫੱਤੂਵਾਲਾ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ 'ਚ 1947 ਤੋਂ ਪਹਿਲਾਂ ਦੇਸ਼ ਦੀ ਪੁਖਤਾ ਸੁਰੱਖਿਆ ਵਾਸਤੇ ਏਅਰਫੀਲਡ ਜਹਾਜ਼ ਗਰਾਊਂਡ ਵਾਸਤੇ ਜਗ੍ਹਾ ਰੱਖੀ ਹੋਈ ਸੀ, ਜਿਸ ਬਾਬਤ ਹਿੰਦ ਪਾਕ ਬਟਵਾਰੇ ਤੋਂ ਪਹਿਲਾਂ ਰਿਕਾਰਡ ਮੁਤਾਬਕ ਮੁਆਵਜ਼ਾ ਵੀ ਰੱਖਿਆ ਹੋਇਆ ਸੀ। ਹਾਲਾਤਾਂ ਦੇ ਮੁਤਾਬਕ ਸਮੇਂ-ਸਮੇਂ ਤੇ ਏਅਰਫੋਰਸ ਦੇ ਜੰਗੀ ਜਹਾਜ਼ 1962, 1965, 1971 ਦੇ ਉਸ ਸਮੇਂ ਏਅਰਫੀਲਡ 'ਚ ਉਤਾਰੇ ਜਾਂਦੇ ਰਹੇ ਸਨ। ਉਸ ਸਮੇਂ ਜਹਾਜ਼ ਗਰਾਊਂਡ ਵਾਲੀ ਜਗ੍ਹਾ ਤੇ ਕੋਈ ਵੀ ਵਿਅਕਤੀ ਫਸਲ ਕਾਸ਼ਤ ਨਹੀਂ ਕਰ ਸਕਦਾ ਸੀ। ਕਿਸੇ ਵਿਅਕਤੀ ਦਾ ਜਹਾਜ਼ ਗਰਾਊਂਡ ਵਾਲੀ ਜਗ੍ਹਾ ਤੇ ਸਿੱਧਾ ਜਾਂ ਅਸਿੱਧੇ ਤੌਰ ਤੇ ਕਿਸੇ ਕਿਸਮ ਦਾ ਕੋਈ ਦਖਲਅੰਦਾਜ਼ੀ ਜਾਂ ਕਬਜ਼ਾ ਵੀ ਨਹੀਂ ਸੀ। ਏਅਰਫੋਰਸ ਵੱਲੋਂ ਲਿਖੇ ਪੱਤਰ ਅਨੁਸਾਰ ਏਅਰਫੀਲਡ ਦੀ ਮਾਲਕੀ ਵਾਲੇ 118 ਕਨਾਲ 16 ਮਰਲੇ ਰਕਬੇ ਦੇ ਮਾਲ ਰਿਕਾਰਡ ਮੁਤਾਬਕ ਮਾਲਕ ਜਾਂ ਤਾਂ ਲੇਖਰਾਜ ਪੁੱਤਰ ਕਿਸ਼ੋਰੀ ਚੰਦ ਸੀ ਜਾਂ ਤਾਂ ਉਸ ਦੇ ਲੜਕੇ ਮਦਨ ਮੋਹਨ ਲਾਲ ਅਤੇ ਟੇਕ ਚੰਦ ਬਣਾਏ ਗਏ ਸੀ। 1947 ਤੋਂ ਲੈ ਕੇ ਹੁਣ ਤੱਕ ਜਾਂ ਉਸ ਤੋਂ ਪਹਿਲਾਂ ਉਪਰੋਕਤ ਦੱਸੇ ਵਿਅਕਤੀਆਂ ਚੋਂ ਕਿਸੇ ਨੇ ਵੀ ਆਰਮੀ ਜਾਂ ਏਅਰਫੋਰਸ ਜਾਂ ਭਾਰਤ ਸਰਕਾਰ ਤੋਂ ਕਿਸੇ ਤਰ੍ਹਾਂ ਦੇ ਲਾਭ ਦੀ ਮੰਗ ਨਹੀਂ ਕੀਤੀ ਸੀ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਮੁਆਵਜ਼ਾ ਮਿਲ ਚੁੱਕਾ ਸੀ। ਮਾਲ ਰਿਕਾਰਡ ਮੁਤਾਬਕ 118 ਕਨਾਲ 16 ਮਰਲੇ ਰਕਬੇ ਤੋਂ ਮਕਬੂਜ਼ਾ ਗੈਰੀਜ਼ਨ ਇੰਜੀਨੀਅਰ ਸਾਹਿਬ ਬਹਾਦਰ ਮਹਿਕਮਾ ਮਿਲਟਰੀ ਦਾ ਕਬਜ਼ਾ ਚੱਲਿਆ ਆ ਰਿਹਾ ਸੀ। ਇਹ ਵੀ ਦੱਸਣਾ ਬਣਦਾ ਕਿ ਲਿਖੇ ਪੱਤਰ 'ਚ ਏਅਰਫੋਰਸ ਵੱਲੋਂ ਉਕਤ ਜਹਾਜ਼ ਗਰਾਊਂਡ ਦੀ ਜਗ੍ਹਾ ਨੂੰ ਮਿਲੀ ਭੁਗਤ ਰਾਹੀਂ ਮਾਲ ਮਹਿਕਮੇ ਦੇ ਅਫਸਰਾਂ ਤੇ ਹੋਰ ਅਧਿਕਾਰੀਆਂ ਖੁਰਦ-ਬੁਰਦ ਕਰਨ ਖਾਤਰ ਇੱਕ ਸਾਜ਼ਿਸ਼ ਤਹਿਤ ਦੇਸ਼ ਦੀ ਪੁਖਤਾ ਸੁਰੱਖਿਆ ਵਾਸਤੇ ਬਣਾਏ ਗਏ ਜਹਾਜ਼ ਗਰਾਊਂਡ ਦੀ ਜਗ੍ਹਾ ਨੂੰ ਹੀ ਵੇਚ ਦਿੱਤਾ ਗਿਆ ਸੀ। ਏਅਰਫੋਰਸ ਵੱਲੋਂ ਦੋਸ਼ੀ ਅਧਿਕਾਰੀਆਂ ਤੇ ਕਰਮਚਾਰੀਆਂ ਵਿਰੁੱਧ ਕਾਰਵਾਈ ਦੀ ਮੰਗ ਵੀ ਕੀਤੀ ਗਈ ਸੀ, ਲੇਕਿਨ ਕਿਸੇ ਨੇ ਕੋਈ ਇਨਸਾਫ ਨਹੀਂ ਦਿੱਤਾ। ਤੇ ਇਸੇ ਪੱਤਰ ਨੂੰ ਲੈ ਕੇ ਫਿਰ ਪਟੀਸ਼ਨ ਕਰਤਾ ਨਿਸ਼ਾਨ ਸਿੰਘ ਹੋਣੀਂ ਹਾਈ ਕੋਰਟ ਦੇ ਵਿੱਚ ਅਰਜ਼ੀ ਦਾਖਲ ਕਰਦੇ ਨੇ, ਜਿਸ ਸੰਬੰਧ ਦੇ ਵਿੱਚ ਹੁਣ ਹਾਈ ਕੋਰਟ ਨੇ ਡਿਪਟੀ ਕਮਿਸ਼ਨਰ ਨੂੰ 6 ਹਫ਼ਤੇ ਦੇ ਅੰਦਰ ਅੰਦਰ ਇਨਕੁਆਇਰੀ ਮੁਕੰਮਲ ਕਰਨ ਵਾਸਤੇ ਆਦੇਸ਼ ਜਾਰੀ ਕੀਤੇ ਨੇ। ਇਸ ਸਮੇਂ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ rajesh dhiman ਨੇ, ਉਹਨਾਂ ਨੂੰ 6 ਹਫ਼ਤੇ ਦੇ ਵਿੱਚ ਵਿੱਚ ਹਾਈ ਕੋਰਟ ਨੇ ਕਿਹਾ ਕਿ ਮੁਕੰਮਲ ਇਨਕੁਆਇਰੀ ਕਰਕੇ ਰਿਪੋਰਟ ਸੌਂਪੀ ਜਾਵੇ। ਇਸ ਮਸਲੇ 'ਚ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਨਿਸ਼ਾਨ ਸਿੰਘ ਵੱਲੋਂ ਜਿਹੜੀ ਪਟੀਸ਼ਨ ਪਾਈ ਗਈ ਆ, ਉਸ ਕੇਸ ਦੀ ਪੈਰਵੀ ਕਰ ਰਹੇ ਐਡਵੋਕੇਟ ਪਿਊਸ਼ ਗਗਨੇਜਾ ਦੇ ਨਾਲ ਵੀ ਗੱਲਬਾਤ ਕੀਤੀ। ਅਪੀਲ ਕੀਤੀ ਹੈ ਕਿ ਜਿਹੜੀ ਜ਼ਮੀਨ ਆ ਉਹਨਾਂ ਉਹ ਕਿਉਂ ਨਹੀਂ ਛਡਾਈ ਜਾ ਰਹੀ, ਪੂਰਾ ਮਸਲਾ ਕੀ ਹੈ?
ਸਰ, ਉਹ ਫਾਈਲ ਹੋਇਆ ਕੇਸ ਕਿ ਬਈ ਆਰਮੀ ਦੀ ਕੁਝ ਮਰਲੇ ਜਗ੍ਹਾ ਜਿਹੜੀ ਕਿ ਬਿਫੋਰ 97 47, 1947 ਤੋਂ ਹੀ ਆਰਮੀ ਦੇ ਕਬਜ਼ੇ 'ਚ ਹੈ, ਪਲੱਸ ਉਹਦੇ ਤੇ ਜਿਹੜੀ ਮਿਊਟੇਸ਼ਨ ਹੈ, that is also in the name of garrison engineer army।
ਜੀ।
ਤਾਂ ਉਹਦੇ ਬਾਅਦ ਸਮਵੇਅਰ ਬਿਟਵੀਨ 1999 ਜਾਂ 2000 ਚ ਆ ਕੇ ਉਹਨਾਂ ਨੇ ਪੰਜ ਵਸੀਕੇ ਰਜਿਸਟਰ ਕਰਕੇ ਜਿਹੜੇ ਪ੍ਰਾਈਵੇਟ ਬੰਦੇ ਉਹ ਕਲੇਮ ਕਰ ਰਹੇ ਆ ਆਪਣਾ possession ਫਰੋਮ the court.
ਜੀ।
ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਇਹਦੇ ਬਾਰੇ ਜੋ ਵੀ ਹੋਣਾ ਸੀ, ਕੰਪਨਸੇਸ਼ਨ ਵਗੈਰਾ, ਉਹ ਲੈ ਚੁੱਕੇ ਸੀ ਓਰੀਜਨਲ ਮਾਲਕ।
ਜੀ।
And army is the owner of that land ਜਿਹੜੀ ਕਿ ਗਲਤ ਤਰੀਕੇ ਨਾਲ ਵੇਚ ਦਿੱਤੀ ਗਈ। ਉਹਦੇ ਬਾਰੇ ਆਰਮੀ ਨੇ 16 ਅਪ੍ਰੈਲ 2021 ਨੂੰ ਇੱਕ ਲੈਟਰ ਲਿਖੀ to the DC and other official ਕਿ ਇਹਦੇ ਚ ਜਾਂਚ ਕੀਤੀ ਜਾਏ, ਜੋ ਤੱਕ ਨਹੀਂ ਹੋਈ।
ਜੀ।
ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਉਹਦੀ ਜਾਂਚ ਕਰਕੇ ਜੋ ਵੀ ਹੈਰਿੰਗ ਅਫੀਸ਼ੀਅਲ ਹੈ, ਉਹਨਾਂ ਦੇ ਖਿਲਾਫ ਜੋ ਵੀ ਐਕਸ਼ਨ ਬਣਦਾ ਉਹ ਲਿਆ ਜਾਏ।
ਮਤਲਬ ਜਿਹੜਾ ਡਿਸਟ੍ਰਿਕਟ ਪ੍ਰਸ਼ਾਸਨ ਆ ਜੀ, ਉਹ ਕਾਰਵਾਈ ਪ੍ਰੋਪਰ ਨਹੀਂ ਕਰ ਰਿਹਾ।
ਇਹ ਕੇਸ
ਹੁਣ ਜ਼ਿਲ੍ਹਾ ਪ੍ਰਸ਼ਾਸਨ ਨੂੰ ਨੋਟਿਸ ਹੋਇਆ ਸਰਕਾਰ ਹਾਈ ਕੋਰਟ ਵੱਲੋਂ ਜੀ।
ਰਕੇਸ਼ ਮਲੂਜਾ ਦੀ ਕੋਰਟ ਤੇ ਕਿਹਾ ਕਿ 1.5 ਮਹੀਨੇ ਦੇ ਵਿੱਚ ਰਿਪੋਰਟ ਫਾਈਲ ਕੀਤੀ ਜਾਏ ਕਿ ਇਹਦੇ ਕੀ ਕਾਰਵਾਈ ਕਰਨ ਯੋਗ ਹੈ। ਉਹ on the basis of army ਵਾਲੀ ਜਿਹੜੀ ਐਪਲੀਕੇਸ਼ਨ ਹੈ 16 ਅਪ੍ਰੈਲ 2021 ਵਾਲੀ, ਜੋ ਕਿ ਪੈਂਡਿੰਗ ਰੱਖੀ ਹੈ 2.5 ਸਾਲ ਤੋਂ।
ਇਹ ਸਿਰਫ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੁਕਮ ਹੋਏ ਕਿ ਨਾਲ ਦੀ ਨਾਲ ਆਰਮੀ ਨੂੰ ਵੀ ਪਾਰਟੀ ਬਣਾਇਆ ਗਿਆ ਜੀ?
ਉਹ ਰਿਪੋਰਟ DC ਸਰ, ਯੂਨੀਅਨ ਆਫ ਇੰਡੀਆ we party ਬਣਾਇਆ ਗਿਆ ਸੀ।
ਜੀ।
ਤੇ ਉਹ ਹੁਣ ਡੀਸੀ ਸਾਹਿਬ ਦੇ ਕੋਲ ਭੇਜ ਦਿੱਤਾ ਗਿਆ ਕਿ ਇੱਕ ਮਹੀਨੇ, 1.5 ਮਹੀਨੇ ਦੇ ਅੰਦਰ ਅੰਦਰ ਰਿਪੋਰਟ ਸਬਮਿਟ ਕਰੋ on the basis of application filed by the army, 16 April 2021 ਵਾਲੀ ਐਪਲੀਕੇਸ਼ਨ।
ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਅੰਦਰ ਜਾਂ ਦੇਸ਼ ਅੰਦਰ ਕਿੱਡੇ ਲੋਕ ਚਾਤਰ ਨੇ, ਸ਼ਾਤਰ ਨੇ, ਸਿਆਸੀ ਲੋਕਾਂ ਨਾਲ ਮਿਲੇ ਹੋਏ ਨੇ, ਅਫਸਰਾਂ ਨਾਲ ਮਿਲੇ ਹੋਏ ਨੇ ਕਿ ਏਅਰ ਫੋਰਸ ਦੀ ਜਗ੍ਹਾ ਜਿਹੜੀ ਲੋੜ ਪੈਣ ਤੇ ਜਹਾਜ਼ ਇੱਥੇ ਉਤਾਰੇ ਜਾ ਸਕਦੇ ਨੇ, ਕਿਉਂਕਿ ਸਾਡੀ ਸਰਹੱਦ ਦੇ ਵਿੱਚ ਉਹ ਮੁਲਕ ਵਸਿਆ ਜਿੱਥੋਂ ਹਮੇਸ਼ਾ ਖਤਰਾ ਬਣਿਆ ਰਹਿੰਦਾ ਹੈਗਾ, ਤੇ ਸਾਡੇ ਲੋਕਾਂ ਨੇ ਉਸੇ ਜ਼ਮੀਨ ਤੇ ਹੀ ਕਬਜ਼ਾ ਕਰ ਲਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਅੱਖਾਂ ਮੀਟ ਕੇ ਸੁੱਤਾ ਪਿਆ। ਤੇ ਜੇ ਅਸੀਂ ਸਰਕਾਰੀ ਬੇਸ਼ਕੀਮਤੀ ਜ਼ਮੀਨ ਜਿਹੜੀ ਦੇਸ਼ ਦੀ ਸੁਰੱਖਿਆ ਨੂੰ ਸਮਰਪਿਤ ਆ, ਉਸ ਜ਼ਮੀਨ ਤੇ ਹੀ ਕਬਜ਼ਾ ਕਰਵਾ ਦੇਵਾਂਗੇ ਤੇ ਫਿਰ ਇਸ ਪੰਜਾਬ ਦਾ ਰੱਬ ਹੀ ਰਾਖਾ। ਅਜਿਹੇ ਅਫਸਰਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ 2.5-2.5 ਸਾਲ ਤੋਂ ਅਜਿਹੀਆਂ ਮਹੱਤਵਪੂਰਨ ਫਾਈਲਾਂ ਦੱਬ ਕੇ ਬੈਠੇ ਨੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।